ਹਾਂਜੀ ਬਾਈ, ਕੀ ਨਾਮ ਆ ਆਪਣਾ ਤੇ ਕੀ ਮਸਲਾ ਤੁਹਾਡਾ ਇਹ ਡੀਸੀ ਦਫ਼ਤਰ ਕੋਲ ਧਰਨਾ ਲਾਇਆ?
ਮੈਂ ਜਗਦੇਵ ਸਿੰਘ ਜੋਗੇ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹੇ ਦਾ ਆਗੂ ਹਾਂ। ਇੱਥੇ ਮਸਲਾ ਜੋ 4 ਤਰੀਕ ਨੂੰ ਘਟਨਾ ਵਾਪਰ ਗਈ ਸੀ ਬਰਨਾਲੇ ਦੇ ਅੰਦਰ, ਜੋ ਚਾਰ ਬੀਬੀਆਂ ਦੀ ਡੈਥ ਹੋ ਗਈ ਸੀ, ਜੋ ਬਹੁਤ ਸਾਰੇ ਜ਼ਖਮੀ ਸੀ, ਉਹਨਾਂ ਦੇ ਸੰਬੰਧ 'ਚ ਲਗਾਤਾਰ ਸਾਡੀ ਜਥੇਬੰਦੀ ਦੀ ਪਾਲਿਸੀ ਹੈ ਵੀ 10 ਲੱਖ ਰੁਪਈਆ ਤੇ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਤੇ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ। ਉਹਦੇ ਲਈ ਇਹ ਲਗਾਤਾਰ ਮੋਰਚਾ ਜਿਹੜਾ ਉਹਦੇ ਤੋਂ ਚੱਲ ਰਿਹਾ ਤੇ ਓਨਾ ਚਿਰ ਜਾਰੀ ਰਹੂਗਾ ਇਹ, ਜਿੰਨਾ ਚਿਰ ਇਹ ਮਸਲਾ ਜਿਹੜਾ ਹੱਲ ਨਹੀਂ ਹੋ ਜਾਂਦਾ।
ਇਹ ਧਰਨੇ ਕਿੱਥੇ ਕਿੱਥੇ ਲਗਾਏ ਆ ਤੁਸੀਂ?
ਇਹ ਧਰਨਾ ਬਰਨਾਲੇ 'ਚ ਤੇ ਇੱਥੇ ਬਠਿੰਡੇ 'ਚ ਚੱਲ ਰਿਹਾ ਇਸ ਮੁੱਦੇ ਨੂੰ ਲੈ ਕੇ। ਉਹ ਕੱਲ੍ਹ ਨੂੰ ਸਾਡੀ ਪੂਰੇ ਸੰਯੁਕਤ ਮੋਰਚੇ ਦੀ ਮੋਗੇ ਦੇ ਅੰਦਰ ਬਹੁਤ ਵੱਡੀ ਮਹਾ ਰੈਲੀ ਹੈ, ਉਹਦਾ ਕਰਕੇ ਇੱਥੇ ਜਿਹੜਾ ਅੱਜ ਦਾ ਇਕੱਠ ਹੈ ਤੇ ਕੱਲ੍ਹ ਦਾ ਇਕੱਠ ਹੈ ਇੱਥੇ ਸੀਮਿਤ ਰਹਿਣਾ। ਉਸ ਤੋਂ ਬਾਅਦ ਅਸੀਂ ਸਰਕਾਰ ਨੂੰ ਗੋਰੜੀਆਂ ਕਰਨ ਦੀ ਖਾਤਰ ਜੱਚ ਕੇ ਜ਼ੋਰ ਲਾਵਾਂਗੇ।
ਹੋਰ ਕੀ ਮੰਗ ਹੈ ਤੁਹਾਡੀ?
ਸਾਡੀ ਦੂਜੀਆਂ ਤਾਂ ਹੈਗੀਆਂ ਖੇਤੀ ਨਾਲ ਸੰਬੰਧਿਤ ਜਿੰਨੀਆਂ, ਉਹ ਦਿੱਲੀ ਨਾਲ ਸੰਬੰਧਿਤ ਵੱਡੀਆਂ ਮੰਗਾਂ ਹੈ, ਉਹ ਲਗਾਤਾਰ ਉਹਦੀ ਖਾਤਰ ਦਾ ਮੋਗੇ 'ਚ ਰੈਲੀ ਕਰਨੀ ਹੈ। ਇੱਥੇ ਜਿਹੜੀਆਂ ਇਹ ਸੰਬੰਧਿਤ ਪਰਿਵਾਰਾਂ ਨਾਲ ਮੰਗਾਂ ਹੈ, ਤਿੰਨੀ ਮੰਗਾਂ ਸਾਡੀਆਂ ਕਰ ਅੱਗੇ ਨਾ ਸਰਕਾਰੀ ਨੌਕਰੀ ਦਿੱਤੀ ਜਾਵੇ ਪ੍ਰਧਾਨ ਨੂੰ, 10 ਲੱਖ ਰੁਪਇਆ ਮਾਰੇ ਤੇ ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ।
ਜਿਹੜੀ ਬੱਸ ਪਲਟੀ ਸੀ, ਉਹ ਕਿਹੜੀ ਜਥੇਬੰਦੀ ਦੀ ਸੀ?
ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਉਹ ਜੋ ਬੱਸ ਵੀ ਇੱਕ ਪਲਟੀ ਹੈ, ਇੱਕ ਸਿੱਧੂਪੁਰ ਦੀ ਬੱਸ ਹੈ ਜਿਹੜੀ ਉਹ ਵੀ ਬਰਨਾਲੇ ਦੇ ਅੰਦਰ ਪਲਟੀ ਹੈ, ਉਹ 'ਚ ਵੀ ਕਿਸਾਨ ਕੁਛ ਜ਼ਖਮੀ ਹੋਏ ਆ। ਆਪਣੀ ਬੱਸ ਹੈ ਜਿਹੜੇ ਕੋਠੇ ਗੁਰੂ ਦੀ ਬੱਸ ਸੀ, ਇਹ 54 ਜਣੇ ਸੀ ਤਕਰੀਬਨ, ਜ਼ਖਮੀ ਸਾਰੇ ਆ ਤੇ ਤਿੰਨ ਮਾਵਾਂ ਭੈਣਾਂ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ।
ਡਰਾਈਵਰ ਗੱਡੀ ਦੇ ਕਈ ਸੀਟ ਦੇ ਬਰਾਬਰ ਸੀਟ ਹੁੰਦੀ ਹੈ ਜਿਹੜੀ, ਉੱਥੇ ਬੈਠ ਕੇ ਜੇ ਕੋਈ ਡਰਾਈਵਰ ਫੋਨ ਵਗੈਰਾ ਸੁਣਦਾ ਹੈ, ਉਹਨਾਂ ਗੱਲਾਂ ਦਾ ਧਿਆਨ ਅਸੀਂ ਰੱਖਣਾ ਹੁੰਦਾ, ਕਿਉਂਕਿ ਅਸੀਂ ਇਹੋ ਜਿਹੇ ਇਕੱਠਾਂ ਦੇ ਵਿੱਚ ਆਪਦੇ ਪੂਰੇ ਦੇ ਪੂਰੇ ਪਰਿਵਾਰਾਂ ਨੂੰ ਝੋਕਦੇ ਆ। ਉਹ ਸਾਨੂੰ ਐ ਨਹੀਂ ਲੱਗਦਾ ਹੁੰਦਾ ਇਸ ਦਿਨ ਵੀ ਸਾਡਾ ਕੋਈ ਨੂੰ ਲਗਭਗ ਜਿਹੜੀ ਅੱਜ ਵਾਲੀ ਰਾਤ ਲੰਘ ਗਈ, ਕੱਲ੍ਹ ਵਾਲੀ, ਉਹਦੇ ਵਿੱਚ ਅਸੀਂ ਆਪ ਸੀ ਇੱਥੇ।
ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਨੂੰ ਇਨਸਾਫ ਲੈ ਕੇ ਰਹਾਂਗੇ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਦੀ ਗੱਲ ਨਾ ਸੁਣਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਲੈ ਕੇ ਰਹਾਂਗੇ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਨੂੰ ਇੱਕ ਜੀਅ ਨੂੰ ਘਰ ਨੂੰ ਨੌਕਰੀ ਦਾ ਪ੍ਰਬੰਧ ਕਰੋ। ਕੋਠਾ ਗੁਰੂ ਦੇ ਪੀੜਤ ਪਰਿਵਾਰਾਂ ਦਾ ਕਰਜ਼ਾ ਖਤਮ ਕਰੋ। ਭਾਰਤੀ ਕਿਸਾਨ ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਕੋਠਾ ਗੁਰੂ ਤੇ ਪੀੜਤ ਪਰਿਵਾਰਾਂ ਦੀ ਗੱਲ ਨਾ ਸੁਣਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ। ਕੋਠਾ।